ਹਾਂਜੀ।
ਜੇ ਘਰ ਦੇ ਘਰ ਨਾ ਨਾ ਹੋਣ, ਲਾਈਕ ਮੇਲ ਮੈਂਬਰਸ ਜਿਹੜੇ ਆ, ਤੇ ਖਾਣ ਪੀਣ ਦਾ ਆਰ ਜਿਹੜਾ ਹੈ ਨਾ, ਉਹ ਅੱਧਾ ਰਹਿ ਜਾਂਦਾ।
ਹੂੰ ਹੂੰ ਹੂੰ।
ਕੀ ਸਮਝਦੇ ਹੋ?
ਬਿਲਕੁਲ।
ਜਨਾਨੀਆਂ ਤਾਂ ਇਹੀ ਸੋਚਦੀਆਂ ਨੇ, ਚੱਲ ਛੱਡ, ਹਾਂ, ਡੰਗ ਟਪਾਊ ਕੰਮ ਕਰਦੀਆਂ ਨੇ।
ਡੰਗ ਟਪਾਊ ਹੋ ਜਾਏ ਕੰਮ।
ਅੱਜ uncle ਸਵੇਰੇ ਸਵੇਰੇ ਚਲੇ ਗਏ ਹੌਸਪੀਟਲ ਤੇ ਉਹ ਆਪਣੀ ਭਰਜਾਈ ਨਾਲ ਜਾਣਾ ਸਨ, ਤੇ ਪਿੱਛੋਂ ਮੂਡ ਹੀ ਨਹੀਂ ਬਣਿਆ ਵੀ ਕੀ ਬਣਾਵਾਂ, ਕੀ ਖਾਵਾਂ। ਐ ਮੈਂ ਦੋ ਅੰਬ ਕੱਟ ਲਏ, ਇੱਕ ਦੋ ਪੀਸ ਬ੍ਰੈਡ ਦੇ ਗਰਮ ਕਰ ਲਏ ਨੇ, ਚਟਨੀ ਬਣੀ ਹੋਈ ਸੀ, ਮੈਂ ਕਿਹਾ ਇਹਦੇ ਨਾਲ ਹੀ ਕਰ ਲੈਂਦੇ ਹਾਂ ਗੁਜ਼ਾਰਾ, ਕੀ ਐਵੇਂ ਹੋਰ ਵਕਤਿਆਂ 'ਚ ਪੈਣਾ। ਪਹਿਲਾਂ ਮੈਂ ਬਣਾਉਣਾ ਪਤਾ ਕੀ ਸੀ, ਕੜ੍ਹੀ ਪਈ ਸੀ ਜਿਹਨੂੰ ਲੈ ਕੇ ਆਈ ਸੀ, ਜਿਹਨੂੰ ਨੇ ਕਿਹਾ ਸੀ ਮੰਮਾ ਤੁਸੀਂ ਕੜ੍ਹੀ ਵਾਲੀ ਰੋਟੀ ਖਾ ਲੈਣਾ, ਔਰ ਮੈਨੂੰ ਬੜੀ ਪਸੰਦ ਹੈ, ਪਰ ਨਹੀਂ ਬਣਾਈ।
ਹੂੰ
Uncle ਹੁੰਦੇ ਤੇ ਮੈਂ ਝੱਟ ਦੇਣੀ ਆਟਾ ਗੁੰਨ ਕੇ ਤੇ ਕਰ ਦੇਣੀ ਸੀ ਤਿਆਰ। ਇਹ ਹੁੰਦਾ ਘਰਦਿਆਂ ਦਾ ਆਰ, ਇਹਨੂੰ ਕਹਿੰਦੇ ਨੇ ਆਰ।
ਹੂੰ
ਤੈਨੂੰ ਪਤਾ ਆਰ ਕੀ ਹੁੰਦਾ?
ਹੂੰ।
ਨਹੀਂ, ਆਰ ਇਹੀ ਹੁੰਦਾ ਵੀ ਕੰਮ ਦੂਜੇ ਦੀ ਹੱਲਾਸ਼ੇਰੀ ਨਾਲ ਹੋ ਜਾਣਾ, ਆਰ ਇਹਨੂੰ ਹੀ ਕਹਿੰਦੇ ਆ। ਤੇ ਅੱਜ ਤਾਂ ਕੋਈ ਆਰ ਦੀ ਗੱਲ ਹੀ ਕੋਈ ਨਹੀਂ ਹੈਗੀ, ਜ ਵੀਡੀਓ ਬਣਾਉਣ ਵਾਲੇ ਵੀ ਕੋਈ ਨਹੀਂ ਆਏ ਤੇ ਖਾਣ ਵਾਲੇ ਵੀ ਕੋਈ ਨਹੀਂ ਆਏ। ਇਹ ਹੁਣ ਸਾਢੇ ਦਸ ਵਜੇ ਆ ਵੜਿਆ ਵੇ, ਤੇ ਮੈਂ ਕਿਹਾ ਭਾਈ ਫੜ ਲੈ ਕੈਮਰਾ ਤੇ ਥੋੜ੍ਹੀ ਜਿਹੀ ਬਣਾ ਦੇ ਜੇਕਰ ਬਣਾ ਸਕਦਾ ਤਾਂ। ਤੇ ਲਓ ਜੀ, ਫਿਰ ਮੈਂ ਉਹ ਚਟਨੀ ਬਣਾਈ ਸੀ ਨਾ, ਹਾਂ ਚਟਨੀ ਬਣਾਈ ਸੀ।
ਮੈਂ ਕੱਲ ਬਣਾਇਆ ਨਾ।
ਦੇਖ ਜਿਹਨੂੰ ਤੂੰ ਕਹਿ ਰਹੀ ਹੈ ਲਾਈਟ ਕਲਰ ਦੀ ਬਣੀ ਹੈ, ਪਿਛਲੀ ਡਾਰਕ ਸੀ, ਪਰ ਉਹ ਪਈ ਪਈ ਡਾਰਕ ਹੋ ਜਾਂਦੀ ਹੈ।
ਹੂੰ। ਪਿਛਲੀ ਡਾਰਕ ਸੀ। ਜਾਂ ਮੈਨੂੰ ਲੱਗਦਾ ਉਹਦੇ ਦਾਲਚੀਨੀ ਜ਼ਿਆਦਾ ਸੀ।
ਦਾਲਚੀਨੀ ਔਰ ਥੋੜ੍ਹੀ ਜਿਹੀ ਜੀਰਾ ਜ਼ਿਆਦਾ ਪਾ ਦਈਏ ਨਾ, ਹੋ ਜਾਂਦੇ ਆ ਕਾਲੀ।
ਹੂੰ
ਪਰ ਕਾਲੀ ਕਰਕੇ ਕੀ ਕਰਨੀ, ਠੀਕ ਨਹੀਂ ਹੈ।
ਹੂੰ। ਵੈਸੇ ਪਾਈ ਪਾਈ ਵੀ ਥੋੜਾ ਫਰਕ ਪੈ ਜਾਂਦਾ।
ਹੂੰ। ਤੇ ਲਓ ਜੀ, ਆਪਣਾ ਤਾਂ ਸਿੰਪਲ ਜਿਹਾ ਸਿੱਧਾ ਜਿਹਾ ਕੰਮ ਹੁੰਦਾ ਕਿ ਜੋ ਮਿਲ ਗਿਆ ਉਹ ਖਾ ਲੈਣਾ। ਜੇ ਹੁਣ ਜਿਵੇਂ ਰਾਤ ਨੂੰ uncle ਨਾ ਹੋਣ ਘਰ, ਮੈਂ ਤਾਂ ਕਦੇ ਨਹੀਂ ਕੁਝ ਪਕਾਇਆ ਖਾਇਆ।
ਹੂੰ ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਚਲੋ ਛੱਡੋ, ਇੱਥੋਂ ਜਿਹੜਾ ਪਿਆ ਉਹ ਮਾੜਾ ਜਿਹਾ ਮੂੰਹ 'ਚ ਪਾਓ।
ਹੂੰ। ਮਿੱਠੀ ਰੋਟੀ ਕਿੱਥੇ ਗਈ?
ਹਾਂ, ਉਹ ਮਾਈਕ੍ਰੋਵੇਵ ਪਈ ਹੈ।
ਲਿਆਨੀ ਆ।
ਲਓ ਜੀ, ਮਿੱਠੀਆਂ ਰੋਟੀਆਂ ਕੱਲ੍ਹ ਪਕਾਈਆਂ ਸੀ ਨਾ, ਤੇ ਉਹ uncle ਜੋਗੀਆਂ ਰੱਖੀਆਂ ਸੀ। Uncle ਤਾਂ ਹੁਣ ਸਵੇਰੇ ਮੈਨੂੰ ਤੇ ਚੇਤਾ ਹੀ ਨਹੀਂ ਰਿਹਾ ਵੀ ਪਈਆਂ ਨੇ। ਹੁਣ ਮੈਂ ਖਾ ਲੈਂਦੀ ਹਾਂ ਤੇ ਬਾਅਦ ਹੀ ਦੇਖਾਂਗੀ, ਉਹਨਾਂ ਨੂੰ ਵੀ ਦੇ ਦਾਂਗੀ। ਤੂੰ ਵੀ ਲੈ ਲਾ ਬੇਟੇ। ਸਾਡੀ ਜਿਹਨੂੰ ਬਾਕੀ ਕੋਈ ਚੀਜ਼ ਖਾਏ ਨਾ ਖਾਏ, ਮਿੱਠੀ ਰੋਟੀ ਦੀ ਬੜੀ ਸ਼ੌਕੀਨ ਹੈ। ਆਪਣਾ ਰੱਖ
ਗੁੜ ਵਾਲੀ।
ਗੁੜ ਵਾਲੀ ਜਿਹੜੀਆਂ ਹੋਟਲ 'ਚ ਬਣਦੀਆਂ ਨੇ, ਜਿਹੜੀਆਂ ਬਣਦੀਆਂ ਨੇ ਜਿਹਨੂੰ ਬਾਰਬੀਕਿਊ ਨੇਸ਼ਨ।
ਬਾਰਬੀਕਿਊ ਨੇਸ਼ਨ ਔਰ ਜਾਂ ਜਿਹੜੀਆਂ ਮਿਲਦੀਆਂ ਮੱਠੀਆਂ ਵੀ ਮਿੱਠੀਆਂ ਔਰ ਉਹ ਚੀਨੀ ਵਾਲੀ ਹੁੰਦੀ, I don't like.
ਹੂੰ ਮੈਨੂੰ ਆਪ ਨਹੀਂ ਸਵਾਦ ਲੱਗਦੀ।
ਹੂੰ
ਅਜੇ ਕਿ ਬਾਰਬੀਕਿਊ ਨੇਸ਼ਨ ਜਿਹੜੀ ਬਣਦੀ ਹੈ ਨਾ, ਫਿੱਕੀ ਫਿੱਕੀ ਹੁੰਦੀ ਹੈ, ਬਾਵਜੂਦ ਉਸਦੇ ਟੇਸਟ ਜੋ ਇਹਦਾ ਉਹ ਨਹੀਂ ਕਿਸੇ ਚੀਜ਼ ਦਾ।
ਹੂੰ ਹੂੰ
ਹੁਣ ਤੂੰ ਤਾਂ ਖਾਣੀ ਨਹੀਂ, ਮੈਨੂੰ ਤਾਂ ਜੇ ਮਲਾਈ ਮਿਲ ਜੇ ਇਹਦੇ ਨਾਲ ਤੇ ਮੈਂ ਕਹਿੰਦੀ ਹਾਂ,
ਮਲਾਈ ਤਾਂ ਨਹੀਂ, ਅਚਾਰ ਨਾਲ ਅੱਛੀ ਲੱਗਦੀ ਮੈਨੂੰ।
ਮੈਂ ਤਾਂ ਮਲਾਈ ਨਾਲ ਵੀ ਖਾ ਲੈਂਦੀ ਹਾਂ। ਲਓ ਜੀ, ਮਲਾਈ ਵੀ ਆ ਗਈ ਜੀ। ਹਾਏ ਹਾਏ, ਗੱਲ ਪਏ ਕਰਦੇ ਨੇ ਕਿ ਦੇਖੋ ਜੀ, ਇਸ ਮਲਾਈ ਨਾਲ ਖਾਓ ਜਾਂ ਮੱਖਣ ਨਾਲ ਖਾਓ ਤੇ ਕਿਆ ਇਹ ਰੋਟੀ ਦਾ ਸਵਾਦ ਹੁੰਦਾ ਹੈ। ਅਚਾਰ ਨਾਲ ਖਾਂਦੀ ਹੈ ਜਿੰਨੂੰ।
ਹੂੰ ਅੰਬ ਦਾ।
ਜਿੰਨੂੰ ਤੂੰ ਕਿਹੜਾ ਅਚਾਰ ਖਾ ਰਹੀ ਹੈ? ਪੁਰਾਣਾ?
ਹੂੰ।
ਅੱਛਾ, ਤੇ ਮੈਂ ਤੇ ਮਲਾਈ, ਮੈਂ ਪਤਲੀ ਜਿਹੀ ਹਾਂ ਨਾ, ਮਲਾਈ ਖਾ ਸਕਦੀ ਹਾਂ। ਕੀ ਖਿਆਲ ਹੈ?
ਟੇਸਟ ਦੀ ਗੱਲ ਹੈ, ਪਤਲੇ ਮੋਟੇ ਦੀ ਗੱਲ ਨਹੀਂ।
ਟੇਸਟ ਤਾਂ ਵਾਕਈ ਅਚਾਰ ਨਾਲ ਆਉਂਦਾ। ਮੈਂ ਪਤਾ ਅੱਜ ਕੱਲ੍ਹ ਅਚਾਰ ਕਿਉਂ ਨਹੀਂ ਖਾਂਦੀ? ਮੇਰੇ ਮਸੂੜਿਆਂ ਨੂੰ ਲੱਗ ਜਾਂਦਾ।
ਓਕੇ।
ਮੈਂ ਅਚਾਰ ਬੰਦ ਕੀਤਾ ਹੋਇਆ।
ਕੋਈ ਪੁੱਛ ਰਿਹਾ ਸੀ ਮੈਨੂੰ, ਆਂਟੀ ਅਚਾਰ ਵੇਚਦੇ? ਮੈਂ ਕਿਹਾ ਨਹੀਂ ਜੀ, ਅਚਾਰ ਨਹੀਂ ਅਸੀਂ ਵੇਚਦੇ, ਕੱਪੜੇ ਜ਼ਰੂਰ ਵੇਚ ਦਿੰਦੇ ਹਾਂ, ਪੇਜ ਹੈ ਮੇਰਾ TZ ਲਾਈਫ ਸਟਾਈਲ, ਬਟ ਅਚਾਰ ਨਹੀਂ ਵੇਚਦੇ।
ਅਚਾਰ ਨਹੀਂ ਅਸੀਂ ਵੇਚਦੇ।
ਹੂੰ
ਬਾਕੀ ਜਿਹੜੇ ਮਿੱਤਰ ਪਿਆਰੇ ਆ ਜਾਂਦੇ ਨੇ, ਉਹਨਾਂ ਨੂੰ ਪਾ ਦਈਦਾ ਵੀ ਲਓ, ਖਾ ਲਓ, ਲੈ ਜਾਓ, ਤੇ ਸੈੱਲ ਨਹੀਂ ਕਰਦੇ।
ਹੂੰ ਪਰ ਸੈਲ ਨਹੀਂ ਕਰਦੇ।
ਸੈੱਲ ਅਸੀਂ ਕੋਈ ਚੀਜ਼ ਵੀ ਨਹੀਂ ਕਰਦੇ ਸੂਟਾਂ ਤੋਂ ਇਲਾਵਾ, ਨਵੀਂ ਪੁਰਾਣੀ ਨੈਵਰ। ਸਾਡੇ ਘਰ ਕੋਈ ਚੀਜ਼ ਆ ਜਾਵੇ, ਅਸੀਂ ਉਹਨੂੰ ਵੇਚ ਹੀ ਨਹੀਂ ਸਕਦੇ। ਪਈ ਪਈ ਯਾਦਾਂ ਉੱਡ ਜਾਂਦੀ ਹੈ, ਜਾਂ ਫਿਰ ਜੇਕਰ ਕੋਈ ਮੰਗ ਲਏ ਤੇ ਲੈ ਜਾਂਦਾ ਤੇ ਵੱਖਰੀ ਗੱਲ ਹੈ। ਬੜਾ ਮਜ਼ਾ ਆ ਰਿਹਾ ਜਿੰਨੂੰ, ਇਹ ਬਾਸੀ ਰੋਟੀ ਦਾ ਜ਼ਿਆਦਾ ਮਜ਼ਾ ਆਉਂਦਾ।
ਹੂੰ ਜ਼ਿਆਦਾ ਮੈਂ ਤਾਂ ਫਰਿੱਜ 'ਚ ਰੱਖੀ ਹੋਈ ਹੈ, ਵਿੱਚੋਂ ਖਾ ਲੈਂਦੀ ਹਾਂ ਇੱਕ ਇੱਕ ਕਦੀ।
ਅੱਬੇ ਨੂੰ ਵੀ ਦੇ।
ਹੂੰ ਹੂੰ
ਹੂੰ ਰਾਤੀ ਵੀ ਨਹੀਂ ਯਾਦ ਆਇਆ ਮੈਨੂੰ ਵੀ ਅਭੀ ਆਇਆ ਸੀ ਤੇ ਉਹਨੂੰ ਖਵਾਉਂਦੀ।
ਹੂੰ ਚਲ
ਚਲੋ ਜੀ, ਕੋਈ ਨਹੀਂ, ਆ ਮੀਂਹ ਪੈਂਦਾ ਤੇ ਆਪਾਂ ਮਿੱਠੀਆਂ ਰੋਟੀਆਂ ਦਾ ਲਾ ਦੇਣਾ ਢੇਰ।
ਆਏਗਾ ਫਿਰ ਲੈਂਦੇ।
ਤੈਨੂੰ ਯਾਦ ਹੈ ਮੈਂ ਉੱਥੇ ਗਈ ਸੀਗੀ ਜਦੋਂ ਕਸੌਲੀ ਬਾਬਾ ਭਾਜੀ ਦੇ ਕੋਲ, ਮੈਂ ਉਹਨਾਂ ਵਾਸਤੇ ਘੱਟੋ ਘੱਟ ਪੰਜਾਹ ਰੋਟੀ ਬਣਾ ਕੇ ਲੈ ਗਈ ਸੀ।
ਹੂੰ ਹੂੰ
ਉਹ ਕਹਿੰਦੇ ਮੈਂ ਤਾਂ ਆਪਣੀ ਫਰਿੱਜ 'ਚ ਰੱਖ ਲਈ ਹੈ, ਮੈਂ ਤਾਂ ਰੋਜ਼ ਦੋ ਦੋ ਕੱਢ ਕੇ ਖਾਇਆ ਕਰਾਂਗਾ।
ਹੂੰ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ।
ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਡੇ ਨਾਲ ਜੁੜਨ ਵਾਸਤੇ। ਓਏ ਅੰਬ ਅੰਬ ਕਦੋਂ ਖਾਵਾਂਗੀ? ਚਲੋ ਖਾ ਲੈਣ, ਕੋਈ ਨਹੀਂ। ਮਿੱਠੀ ਰੋਟੀ ਆ ਗਈ ਨਾ, ਅੰਬ ਪਿੱਛੇ ਚਲਾ ਗਿਆ, ਹੁਣ ਅੰਬ ਨਾਲ ਨਹੀਂ।
ਰੁਕ ਕੇ ਖਾ ਲਓ।
ਹੂੰ ਚਲੋ, thank you very much.
ਠੀਕ ਹੈ ਜੀ।
ਮੈਂ ਕਿਹਾ ਵਲੌਗ ਜ਼ਰੂਰ ਬਣਾ ਦਿਆਂ, ਤੁਸੀਂ ਕਹੋਗੇ ਨਹੀਂ ਤਾਂ uncle, ਤੁਹਾਨੂੰ ਕੀ ਪਤਾ uncle ਹੈ ਨਹੀਂ ਸੀ, ਇਸ ਕਰਕੇ ਮੈਂ ਕਿਹਾ ਦੱਸ ਵੀ ਦਿਆਂ ਵੀ uncle ਅੱਜ ਨਹੀਂ ਅਵੇਲੇਬਲ।
ਨਹੀਂ ਅਵੇਲੇਬਲ।